ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਅੱਜ ਦੀ ਵੀਡੀਓ 'ਚ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਇੱਕ ਹੋਰ ਨਵੀਂ ਸੱਥ ਦੇ ਵਿੱਚ ਨਵੀਆਂ ਬੀਬੀਆਂ ਦੇ ਨਾਲ ਇਕੱਠੇ ਹੋਏ ਹਾਂ, ਕਰਦੇ ਹਾਂ ਉਹਨਾਂ ਦੇ ਨਾਲ ਗੱਲਾਂ ਬਾਤਾਂ। ਆਓ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਆਪਣੇ ਬਾਰੇ ਦੱਸੋ ਮੈਨੂੰ, ਤੁਸੀਂ ਕਿੱਥੋਂ ਹੋ, ਤੁਹਾਡਾ ਨਾਮ ਕੀ ਆ?
ਅਸੀਂ ਫਰੀਦਕੋਟ ਜ਼ਿਲ੍ਹੇ ਤੋਂ ਹਾਂ ਜੀ।
ਠੀਕ ਹੈ ਜੀ।
ਹਾਂਜੀ, ਮੇਰਾ ਨਾਮ ਜਸਵੀਰ ਕੌਰ ਹੈ ਜੀ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਇਆਂ?
ਮੈਂ ਮੈਨੂੰ ਦੋ ਮਹੀਨੇ ਹੋ ਗਏ ਹੁਣ ਅੱਜ ਹੁਣ ਤਾਂ ਆਈ ਨੂੰ।
ਪਹਿਲਾਂ ਆਏ ਹੋ ਜੀ ਪਹਿਲੀ ਵਾਰ?
ਹਾਂਜੀ, ਪਹਿਲਾਂ ਦੋ ਹਜ਼ਾਰ ਤੇਰਾਂ ਦੇ ਆਉਣੇ ਅਸੀਂ।
ਅੱਛਾ ਜੀ, ਫਿਰ ਕਿਵੇਂ ਲੱਗਿਆ ਜੀ ਇੱਥੇ ਦਾ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਦਿਲ ਲੱਗਿਆ ਹੋਇਆ?
ਹਾਂਜੀ, ਦਿਲ ਲੱਗ ਜਾਂਦਾ ਬੱਚਿਆਂ ਨੂੰ, ਬਹੁਤ ਵਧੀਆ ਵਧੀਆ।
ਅੱਛਾ, ਠੀਕ ਹੈ ਜੀ।
ਹਾਂਜੀ।
ਕਿਵੇਂ ਟਾਈਮ ਪਾਸ ਕਿਵੇਂ ਕਰ ਰਹੇ ਹੋ ਤੁਸੀਂ ਆਪਣਾ ਇੱਥੇ? ਕਿਉਂਕਿ ਉੱਥੇ ਦਾ ਕੰਮਕਾਰ ਬਹੁਤ ਹੁੰਦੇ ਨੇ, ਇੱਥੇ ਦਾ ਕਿੱਦਾਂ ਤੁਹਾਡਾ ਟਾਈਮ?
ਹਾਂਜੀ, ਨਿੱਕਾ ਨਿੱਕਾ ਕੰਮ ਤਾਂ ਹੁੰਦਾ ਹੀ ਰਹਿੰਦਾ ਭੈਣਾਂ ਨੂੰ ਵੀ ਤਾਂ ਘਰੇ ਰਸੋਈ ਜਾਂ ਕਿਚਨ 'ਚ ਰੋਟੀ ਬਣਾ ਲਓ, ਸਬਜ਼ੀ ਬਣਾ ਲਓ।
ਹੂੰ, ਰਸੋਈ ਤਾਂ ਕਿ ਇੱਥੇ ਵੀ ਨਾਲ ਹੀ ਆਈ ਆ ਨਾ, ਰਸੋਈ ਤਾਂ ਇੱਥੇ ਵੀ ਹੈਗੀ ਆ।
ਹਾਂਜੀ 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 ਸਬਜ਼ੀ ਬਣਾ ਲਓ, ਰੋਟੀ ਬਣਾ ਲਓ, ਬੱਚਿਆਂ ਨੂੰ ਨਵਾ ਲਓ, ਇਹਨਾਂ ਦਾ ਸਿਰ ਵਾਹ ਲਓ, ਤਿਆਰ ਕਰ ਦਿਓ, ਸਕੂਲ ਭੇਜ ਦਿਓ, ਬਸ ਇਹੀ।
ਹਾਂਜੀ। ਹੂੰ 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 ਦਿਲ ਲੱਗਿਆ ਹੋਇਆ।
ਹਾਂਜੀ, ਬਹੁਤ ਵਧੀਆ ਵਧੀਆ।
ਚਲੋ ਜੀ, ਬਹੁਤ ਵਧੀਆ।
ਹਾਂਜੀ,
ਹੋਰ ਜੀ ਇੱਥੇ ਦੀ ਕੋਈ ਨਵੀਂ ਤਾਜ਼ੀ?
ਵਧੀਆ, ਇੱਥੇ ਵੀ ਬੱਚੇ ਬਹੁਤ ਵਧੀਆ।
ਹੂੰ ਹੂੰ ਇੰਡੀਆ ਵਧੀਆ ਯਾਦ ਆਉਂਦੀ ਆ?
ਹਾਂਜੀ, ਇੰਡੀਆ ਵੀ ਵਧੀਆ। ਹਾਂਜੀ ਹਾਂਜੀ, ਆਪਣੀ ਆਪਣੀ ਪਸੰਦ ਹੈ ਨਾ।
ਹੂੰ।
ਮੇਰਾ ਤਾਂ ਇੱਥੇ ਬਹੁਤ ਦਿਲ ਲੱਗਦਾ ਬਈ।
ਚਲੋ ਬਹੁਤ ਵਧੀਆ ਗੱਲ ਆ ਜੀ।
ਹਾਂਜੀ, ਬਸ ਆਪਣੀ ਸਿਹਤ ਨੂੰ ਲੈ ਕੇ, ਸਿਹਤ ਸਹੀ ਰਹੇ ਤਾਂ ਸਾਰਾ ਕੁਛ ਹੀ ਸਹੀ।
ਹਮ, ਇੱਥੇ ਫਰਕ ਪਿਆ ਸਿਹਤਾਂ ਨੂੰ ਆ ਕੇ? ਜ਼ਿਆਦਾਤਰ ਕਹਿੰਦੇ ਆ ਇੱਥੇ ਵੀ ਜਿਵੇਂ ਦਵਾਈ ਬਹੁਤ ਘੱਟ ਗਈ, ਉੱਥੇ ਤਾਂ ਆਪਣੇ ਦਵਾਈ ਬੂਟੀ ਬਹੁਤ ਚੱਲਦੀ ਹੈ।
ਹਾਂਜੀ ਹਾਂਜੀ, ਮੈਡੀਸਨ ਬਹੁਤ ਘੱਟ ਲਈਦੀ ਹੈ ਇੱਥੇ। ਹਾਂਜੀ।
ਹਾਂਜੀ, ਕਿਉਂਕਿ ਇੱਥੇ ਨਹੀਂ ਇੰਨੀ ਖਾਂਦੇ ਹੈਗੇ।
ਹਾਂ ਹਾਂਜੀ।
ਹਾਂਜੀ, ਉਹ ਚੀਜ਼ ਦਾ ਫਰਕ ਪਿਆ ਸਿਹਤ ਤੇ।
ਹਾਂ, ਨਹੀਂ ਨਹੀਂ, ਇੱਥੇ ਇਹ ਚੀਜ਼ ਤਾਂ ਮੰਨਣਯੋਗ ਹੈ, ਮੈਡੀਸਨ ਤਾਂ ਬਹੁਤ ਘੱਟ ਲਈਦੀ।
ਹੂੰ ਹੂੰ ਅੱਛਾ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ। ਹਾਂਜੀ, ਓਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਦੱਸੋ ਜੀ, ਸਿਹਤਾਂ ਕਿਵੇਂ?
ਵਧੀਆ, ਠੀਕ ਠਾਕ ਹੈ ਜੀ।
ਠੀਕ ਠਾਕ ਹੈ ਜੀ, ਵਧੀਆ।
ਹਾਂਜੀ, ਠੀਕ ਹੈ।
ਕਿੱਥੋਂ ਜੀ?
ਅਸੀਂ ਮਾਨਸਾ ਤੋਂ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ?
ਸਾਨੂੰ ਆਇਆਂ ਨੂੰ ਹੁਣ ਦੋ ਮਹੀਨੇ ਹੋ ਗਏ ਜੀ, ਤੇ ਊਂ ਅਸੀਂ ਆਉਂਦੇ ਹਾਂ ਦੋ ਹਜ਼ਾਰ ਵੀਹ ਤੋਂ।
ਅੱਛਾ ਜੀ।
ਹਾਂਜੀ।
ਕਿਵੇਂ ਲੱਗ ਰਿਹਾ ਜੀ ਰਹਿਣਾ ਸਹਿਣਾ?
ਬਹੁਤ ਵਧੀਆ ਜੀ, ਬਸ ਟਾਈਮ ਪਾਸ ਹੋਈ ਜਾਂਦਾ ਪੂਰਾ, ਵਧੀਆ ਲੱਗਦਾ ਹੈਗਾ।
ਹੂੰ।
ਆਉਣਾ ਜਾਣਾ ਤਾਂ ਵਧੀਆ ਠੀਕ ਹੈ। ਜਦੋਂ ਬੱਚੇ ਇੱਧਰ ਆ ਫਿਰ ਆਪ ਨੂੰ ਵਧੀਆ ਹੀ ਲੱਗਦਾ ਇੱਧਰ ਰਹਿਣਾ ਬੱਚਿਆਂ ਕੋਲੇ।
ਬੇਟੇ ਕੋਲੇ ਆਏ ਹੋ? ਬੇਟੇ?
ਹਾਂਜੀ, ਬੇਟੇ ਕੋਲੇ ਆਏ ਆ।
ਠੀਕ ਹੈ। ਘਰ ਜ਼ਿਆਦਾ ਦਿਲ ਲੱਗਦਾ ਕਿ ਪਾਰਕ 'ਚ?
ਨਹੀਂ, ਘਰ ਵੀ ਲੱਗਦਾ ਜੀ, ਘਰ ਵੀ ਵਧੀਆ, ਫਿਰ ਸਾਰਾ ਦਿਨ ਕੰਮਾਂ 'ਚ ਲੰਘ ਜਾਂਦਾ, ਬਸ ਕੁਛ ਨਾ ਕੁਛ ਕਰਦੇ ਹੀ ਰਹੀਦਾ ਤੇ ਵੀ ਟਾਈਮ ਪਾਸ ਵਧੀਆ ਹੋਈ ਜਾਂਦਾ।
ਹੂੰ। ਤੁਹਾਡਾ ਨਾਮ?
ਨਿਰਮਲ।
ਠੀਕ ਹੈ ਜੀ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਆਸਟ੍ਰੇਲੀਆ ਆਇਆ?
ਮੈਨੂੰ ਸਾਲ ਹੋ ਜਾਣਾ ਮਾਰਚ 'ਚ।
ਠੀਕ ਹੈ ਜੀ। ਪਹਿਲੀ ਵਾਰ ਆਏ ਸੀ ਜਾਂ ਪਹਿਲਾਂ ਵੀ ਆਏ ਹੋ?
ਨਹੀਂ ਨਹੀਂ, ਪਹਿਲਾਂ ਵੀ ਆਈ ਹਾਂ, ਪਰ ਇਹ ਨਹੀਂ ਪਤਾ ਮੈਂ ਕਿਹੜੇ ਸਾਲ 'ਚ ਆਈ ਹਾਂ, ਮੈਨੂੰ ਚੇਤਾ ਨਹੀਂ ਹੈ।
ਨਹੀਂ, ਕੋਈ ਗੱਲ ਨਹੀਂ ਜੀ, ਉਹ ਕੋਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਮਹਿਤੇ ਚੌਂਕ ਤੋਂ, ਅੰਮ੍ਰਿਤਸਰ ਜ਼ਿਲ੍ਹਾ। ਹਾਂਜੀ, ਆਪਣੇ ਬੇਟੇ ਕੋਲ ਆਏ ਹੋਏ ਹਾਂ। ਹਾਂਜੀ, ਪੰਜਵੀਂ ਛੇਵੀਂ ਵਾਰੀ ਤਾਂ ਆ ਹੀ ਗਏ ਹਾਂ ਬੱਚਿਆਂ ਕੋਲ। ਕਦੀ ਸਾਲ, ਕਦੀ ਛੇ ਮਹੀਨੇ, ਕਦੀ ਕਿੰਨਾ ਟਾਈਮ ਲੱਗ ਜਾਂਦਾ, ਇਸ ਤਰ੍ਹਾਂ ਹੀ ਹੈ ਨਾ ਬੱਚਿਆਂ ਕੋਲ। ਬਾਕੀ ਬੱਚਿਆਂ ਨੂੰ ਇੱਥੇ ਖਿਡਾਉਣ ਵਾਸਤੇ ਲੈ ਆਈਦਾ, ਸਾਰੀਆਂ ਭੈਣਾਂ ਮਿਲ ਕੇ ਬੜਾ ਵਧੀਆ ਟਾਈਮ ਪਾਸ ਹੋ ਜਾਂਦਾ।
ਹੂੰ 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 ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਤੇ ਆਇਆਂ ਨੂੰ ਸਾਨੂੰ ਦੋ ਹਜ਼ਾਰ ਉੱਨੀ ਦੇ ਆਉਣ ਡਏ ਅਸੀਂ, ਪਰ ਹੁਣ ਸਾਨੂੰ ਦੋ ਮਹੀਨੇ ਹੋ ਗਏ ਆਇਆਂ ਨੂੰ। ਦੋ ਢਾਈ ਮਹੀਨੇ ਜਾਈਦਾ ਇੰਡੀਆ, ਫਿਰ ਆ ਜਾਈਦਾ, ਬੱਚਿਆਂ ਦਾ ਕਰਕੇ ਜਾਣਾ ਹੀ ਪੈਂਦਾ। ਤੇ ਬਾਕੀ ਇੱਥੋਂ ਸਾਨੂੰ ਆਸਟ੍ਰੇਲੀਆ ਵਧੀਆ ਲੱਗਣ ਡਿਆ। ਇਹੋ ਹੀ ਆ ਵੀ ਜਰਾ ਕੁ ਮੈਡੀਸਨ ਥੋੜ੍ਹੀ ਘੱਟ ਮਿਲਦੀ ਸਾਨੂੰ ਅਤੇ ਲੋੜ ਵੀ ਨਹੀਂ ਪੈਂਦੀ ਇੰਨੀ, ਅਤੇ ਬੱਚਿਆਂ ਕੋਲ ਆਣ ਕੇ ਬਹੁਤ ਵਧੀਆ ਲੱਗਦਾ।
ਹੂੰ।
ਇੰਡੀਆ ਜਦੋਂ ਆਈਏ ਉਦੋਂ ਘਰ ਛੱਡਣਾ ਉਦੋਂ ਤਾਂ ਔਖਾ ਲੱਗਦਾ, ਇੱਥੋਂ ਜਦੋਂ ਇੰਡੀਆ ਜਾਣਾ ਵਾ ਉਦੋਂ ਬੱਚਿਆਂ ਨੂੰ ਛੱਡਣਾ ਬੜਾ ਮੁਸ਼ਕਿਲ ਹੋ ਜਾਂਦਾ।
ਤਾਂ ਵੀ ਔਖਾ। ਹੂੰ ਹੂੰ
ਅਤੇ ਬਾਕੀ ਚਲੋ ਬੱਚੇ ਰਹਿਣ ਦੇ, ਇਹ ਵੀ ਬਹੁਤ ਵਧੀਆ ਦੇਸ਼ ਆ, ਸਾਡਾ ਇੰਡੀਆ ਵੀ ਬਹੁਤ ਵਧੀਆ।
ਹੂੰ। ਹਾਂਜੀ, ਬਹੁਤ ਬੱਚਿਆਂ ਨਾਲ।
ਹਾਂਜੀ, thank you ਜੀ। ਜੀ ਬੱਚਿਆਂ ਦੇ ਨਾਲ ਤਾਂ ਬਚਪਨ, ਪੋਤਰੇ ਨੇ, ਇੱਕ ਦੋਹਤਾ ਵਾ, ਛੋਟੇ ਨੇ, ਉਹਨਾਂ ਨਾਲ ਸਾਨੂੰ ਪਤਾ ਨਹੀਂ ਲੱਗਦਾ ਟਾਈਮ ਕਿੱਥੇ ਲੰਘ ਜਾਂਦਾ।
ਹੂੰ। ਹਾਂਜੀ। ਹੂੰ।
ਅਤੇ ਵਧੀਆ ਮੈਨੂੰ ਮਤਲਬ ਟਾਈਮ ਪਾਸ ਬਹੁਤ ਵਧੀਆ ਹੋਣ ਡਿਆ। ਕੁਛ ਇੱਥੇ ਆ ਜਾਈਦਾ ਸ਼ਾਮ ਨੂੰ ਰੋਜ਼ ਬੀਬੀਆਂ ਨਾਲ, ਭੈਣਾਂ ਨਾਲ, ਬਹੁਤ ਵਧੀਆ ਇੰਡੀਆ ਵਾਂਗੂ ਮਾਹੌਲ ਬਣ ਜਾਂਦਾ ਅਤੇ ਬਹੁਤ ਵਧੀਆ ਲੱਗਦਾ।
ਹਾਂਜੀ। ਹਾਂਜੀ।
ਮੈਂ ਵੀ ਸਾਰੇ ਆਉਣ, ਜਿਹੜੇ ਇੰਡੀਆ ਨੇ ਉਹ ਵੀ ਆਉਣ, ਵੇਖਣ ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਆਸਟ੍ਰੇਲੀਆ ਦਾ।
ਚੰਗੀ ਗੱਲ ਆ। ਹਾਂਜੀ, ਵਧੀਆ ਜੀ, ਮੈਸੇਜ ਆ ਰਹੇ ਆ ਤੁਹਾਡੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦਾਸਪੁਰ ਜ਼ਿਲ੍ਹਾ, ਪਿੰਡ ਡਾਲੇ ਚੱਕ।
ਇੱਥੇ ਆ ਜਾਣਾ।
ਅਸੀਂ ਦੋ ਤਿੰਨ ਦੋ ਤਿੰਨ ਦਫਾ ਆ ਚੁੱਕੇ ਇੱਥੇ, ਹੁਣ ਵੀ ਆਏ ਆ। ਸੱਤ ਛੇ ਸੱਤ ਮਹੀਨੇ ਹੋ ਚੱਲੇ ਆਏ ਨੂੰ। ਤੇ ਪੋਤਰੀ ਆ ਇੱਕ ਸਾਡੀ, ਬੇਟਾ, ਨੂੰਹ। ਬੜਾ ਵਧੀਆ ਮਾਹੌਲ, ਸਭ ਕੁਛ ਵਧੀਆ ਜੀ। ਇੱਥੇ ਬੀਬੀਆਂ ਨਾਲ ਵੀ ਆਣ ਕੇ ਪਾਰਕ 'ਚ ਬੜਾ ਵਧੀਆ ਆਪਾਂ ਕਰੀ ਦੀਆਂ ਗੱਲਾਂ ਬਾਤਾਂ ਕਰੀ ਦੀਆਂ ਬੀਬੀਆਂ ਨਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰੇਮ ਛਾਬੜਾ। ਅਸੀਂ ਦੋ ਹਜ਼ਾਰ ਅੱਠ ਤੋਂ ਆਸਟ੍ਰੇਲੀਆ ਆ ਰਹੇ ਹਾਂ ਬੇਟੇ ਕੋਲੋਂ। ਮੈਂ ਤੇਰ੍ਹਾਂ ਵਾਰੀ ਆ ਚੁੱਕੀ ਹਾਂ ਔਰ ਇੱਥੇ ਬੇਟੇ ਨਾਲ ਮਨ ਲੱਗਾ ਰਹਿੰਦਾ। ਬੱਚੇ ਵੀ ਬਹੁਤ ਵਧੀਆ, ਬੇਟੀਆਂ ਮੇਰੀਆਂ ਇੰਡੀਆ ਹੈ ਅਤੇ ਬੇਟਾ ਇੱਥੇ ਹੈ। ਉਹਨਾਂ ਦੇ ਨਾਲ ਸਾਡਾ ਟਾਈਮ ਪਾਸ ਬਹੁਤ ਸੋਹਣਾ ਹੋ ਜਾਂਦਾ ਹੈ। ਹਰ ਸਾਲ ਬਾਅਦ ਹੀ ਅਸੀਂ ਚਲੇ ਜਾਈਦਾ, ਛੇ ਮਹੀਨੇ ਉੱਥੇ ਰਹਿ ਕੇ ਫਿਰ ਸਾਲ ਫਿਰ ਛੇ ਮਹੀਨੇ ਬਾਅਦ ਫਿਰ ਆ ਜਾਈਦਾ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤਰਸੇਮ ਕੌਰ ਜਲੰਧਰ ਤੋਂ ਹਾਂ ਜੀ। ਮੈਂ ਆਪਣੇ ਇੱਥੇ ਬੇਟੇ ਕੋਲ ਆਈ, ਬੇਟੇ ਬਹੂ ਕੋਲ ਆਈ। ਬਹੁਤ ਵਧੀਆ ਟਾਈਮ ਪਾਸ ਹੋ ਰਿਹਾ। ਸ਼ਾਮ ਨੂੰ ਆ ਜਾਈਦਾ ਪਾਰਕ, ਸਾਰੀਆਂ ਭੈਣਾਂ ਨੂੰ ਮਿਲ ਕੇ ਬਹੁਤ ਮਨ ਖੁਸ਼ ਹੋ ਜਾਂਦਾ। ਵਧੀਆ ਟਾਈਮ ਪਾਸ ਹੋ ਰਿਹਾ। ਇੰਡੀਆ ਵੀ ਵਧੀਆ ਅਤੇ ਆਸਟ੍ਰੇਲੀਆ ਵੀ ਬਹੁਤ ਵਧੀਆ ਹੈ ਜੀ।
ਮੈਂ ਰਜਵੰਤ ਕੌਰ, ਗੁਰਦਾਸਪੁਰ ਜ਼ਿਲ੍ਹੇ ਤੋਂ। ਅਸੀਂ ਇੱਥੇ ਆਪਣੇ ਬੇਟੇ ਕੋਲ ਆਏ ਹਾਂ ਅਤੇ ਬੜਾ ਵਧੀਆ ਲੱਗਦਾ ਹੈ। ਇੰਡੀਆ ਵੀ ਵਧੀਆ ਵਾ, ਕਿਉਂ ਉੱਥੇ ਸਾਡਾ ਬਚਪਨ ਬਤੀਤ ਹੋਇਆ ਹੈ ਅਤੇ ਜਦੋਂ ਇੰਡੀਆ ਤੋਂ ਆਈਦਾ ਉਦੋਂ ਵੀ ਬੜੀ ਮੁਸ਼ਕਿਲ ਲੱਗਦੀ ਹੈ ਅਤੇ ਜਦੋਂ ਇੱਥੋਂ ਬੱਚਿਆਂ ਤੋਂ ਜਾਈਦਾ ਤਾਂ ਬੱਚੇ ਛੱਡਣ ਨੂੰ ਵੀ ਦਿਲ ਨਹੀਂ ਕਰਦਾ।
ਹੂੰ।
ਅਤੇ ਇਹ ਵੀ ਵਧੀਆ, ਇੰਡੀਆ ਵੀ ਯਾਦ ਆਉਂਦੀ ਹੈ ਕਿ ਉੱਥੇ ਵੀ ਬਚਪਨ ਬਤੀਤ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਹਾਂਜੀ, ਤੁਸੀਂ ਆਪਣਾ ਹਾਲ ਚਾਲ ਦੱਸੋ ਪਹਿਲਾਂ ਤਾਂ, ਕਿੱਦਾਂ?
ਬਹੁਤ ਵਧੀਆ ਬੇਟੇ।
ਦਿਲ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ, ਹੁਣ ਆਪਣਾ ਨਾਮ ਦੱਸੋ, ਆਪਣਾ ਪਿੰਡ ਦੱਸੋ।
ਰਾਜਵਿੰਦਰ ਕੌਰ ਬੇਟੇ, ਬਠਿੰਡੇ ਤੋਂ।
ਹੂੰ ਹੂੰ। ਠੀਕ ਹੈ ਜੀ।
ਬੇਟੀ ਕੋਲੇ ਆਈ ਹਾਂ ਬੇਟੇ, ਬਹੁਤ ਵਧੀਆ।
ਠੀਕ ਹੈ ਜੀ। ਪਹਿਲੀ ਵਾਰ ਆਏ ਹੋ ਪਹਿਲਾਂ?
ਪਹਿਲੀ ਵਾਰ ਆਏ ਹਾਂ ਬੇਟੇ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਹੈ?
ਹਾਂ, ਤਿੰਨ ਮਹੀਨੇ ਹੋ ਗਏ ਬੇਟੇ।
ਠੀਕ ਹੈ ਜੀ।
ਹਾਂ,
ਫਿਰ ਕਿੱਦਾਂ ਲੱਗਿਆ ਪਹਿਲੀ ਵਾਰ ਜਦ ਜਹਾਜ਼ ਚੜ੍ਹੇ ਸੀ?
ਬਹੁਤ ਵਧੀਆ ਲੱਗਿਆ ਕਿਉਂਕਿ ਮੇਰਾ ਬੇ ਬੇਟਾ ਕੈਨੇਡਾ ਗਿਆ ਵਾ, ਮੈਂ ਛੇ ਮਹੀਨੇ ਲਾ ਕੇ ਆਈ ਹਾਂ ਬੇਟੇ ਉੱਥੇ।
ਡਰ ਤਾਂ ਨਹੀਂ ਲੱਗਿਆ? ਅੱਛਾ ਜੀ, ਪਹਿਲਾਂ ਚੜ੍ਹ ਲਏ ਸੀ ਜਹਾਜ਼।
ਹਾਂ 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 ਬੇਟੇ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਹਾਂ।
ਕਿਉਂਕਿ ਇੱਕ ਵਾਰ ਹੁੰਦਾ ਨਾ ਜਦੋਂ ਆਉਂਦੇ ਹਾਂ ਆਪਾਂ, ਸਫ਼ਰ ਕਰਦੇ ਹਾਂ ਇੰਨਾ ਟਾਈਮ ਪਹਿਲਾਂ ਘਬਰਾਹਟ ਹੁੰਦੀ ਹੈ।
ਹਾਂ, ਨਹੀਂ ਬੇਟੇ, ਨਹੀਂ ਨਹੀਂ, ਔਖਾ ਨਹੀਂ ਲੱਗਿਆ।
ਵਧੀਆ, ਠੀਕ ਹੈ ਜੀ, ਸਫ਼ਰ ਵਧੀਆ ਰਹੇ?
ਹਾਂ ਪੁੱਤ। ਹਾਂ ਬੇਟੇ, ਬਹੁਤ ਵਧੀਆ।
ਚਲੋ ਜੀ, ਇੱਥੇ ਵੀ ਦਿਲ ਲੱਗੇ ਹੋਏ ਆ, ਕੈਨੇਡਾ ਵੀ ਦਿਲ ਲੱਗਿਆ?
ਹਾਂ ਬੇਟੇ, ਵਧੀਆ। ਹਾਂ ਬੇਟੇ।
ਠੀਕ ਹੈ ਜੀ। ਠੰਡ 'ਚ ਗਏ ਸੀ ਉੱਥੇ, ਗਰਮੀ 'ਚ?
ਵੀ ਮੌਸਮ ਇਹੋ ਜਿਹਾ ਹੀ ਸੀ ਬੇਟੇ, ਗਰਮੀ ਵਾਲਾ।
ਸੇਮ।
ਹਾਂ, ਗਰਮੀ ਵਾਲਾ, ਹਾਂ।
ਠੀਕ ਹੈ ਜੀ। ਹਾਂਜੀ, ਚਲੋ ਫਿਰ ਤਾਂ।
ਉੱਥੇ ਛੇ ਮਹੀਨੇ ਲਾ ਕੇ ਆਈ ਸੀ ਬੇਟੇ, ਉੱਥੇ ਵੀ ਬਹੁਤ ਵਧੀਆ ਲੱਗਿਆ।
ਹਾਂਜੀ। ਹੂੰ, ਇੱਥੇ ਵੀ ਵਧੀਆ ਲੱਗਦਾ।
ਹਾਂ।
ਚਲੋ, ਬਹੁਤ ਵਧੀਆ ਜੀ, ਧੰਨਵਾਦ ਜੀ।
ਹਾਂ, ਨਹੀਂ ਵਧੀਆ ਲੱਗਿਆ ਪੁੱਤ।
ਦੱਸਣ ਲੱਗੀ ਹਾਂ ਤੁਹਾਨੂੰ, ਆਪਾਂ ਇੱਕ ਗੇਮ ਖੇਲੂਗੇ।
ਹਾਂ।
ਮੈਂ ਇਹਦੇ ਵਿੱਚ ਪਰਚੀਆਂ ਪਾਈਆਂ ਹੋਈਆਂ, ਉਹਦੇ ਤੇ ਕੁਛ ਨਾ ਕੁਛ ਲਿਖਿਆ ਹੋਇਆ, ਜਿਹਦੇ 'ਚ ਘੋੜੀ ਹੋ ਸਕਦਾ, ਸੁਹਾਗ, ਬੋਲੀ ਹੋ ਸਕਦਾ, ਕੋਈ ਬਾਤ ਹੋ ਸਕਦਾ, ਕੋਈ ਕਹਾਵਤ ਹੋ ਸਕਦਾ, ਕੋਈ ਬੁਝਾਰਤ ਹੋ ਸਕਦਾ, ਕੁਛ ਵੀ ਹੋ ਸਕਦਾ।
ਆਵੇ ਸਾਹਿਬ ਆਵੇ ਆਵੇ।
ਜਿਹਦੇ ਕੋਲ ਜਿਹੜੀ ਪਰਚੀ ਆਈ, ਤੁਸੀਂ ਉਹਦਾ ਜਵਾਬ ਦੇਣਾ, ਜਾਂ ਉਵੇਂ ਹੀ ਜੇ ਬੋਲੀ ਹੈ ਤਾਂ ਬੋਲੀ ਪਾ ਦਿਓ, ਜੇ ਗੀਤ ਹੈ ਤਾਂ ਗੀਤ ਗਾ ਦਿਓ, ਤੇ ਅਸੀਂ ਹੈਲਪ ਕਰਾਂਗੇ ਤੁਹਾਡੀ।
ਆਵੇ ਇਹ
ਜਿਹਨੂੰ ਨਹੀਂ ਆਈ ਤਾਂ ਅਸੀਂ ਹੈਲਪ ਕਰਾਂਗੇ, ਠੀਕ ਹੈ ਜੀ? ਹਾਂਜੀ, ਹੁਣ ਮੈਂ ਸਟਾਰਟ ਕਰਨ ਲੱਗੀ ਹਾਂ ਜੀ।
ਦਿੰਨੇ ਦਿੰਨੇ
ਦੱਸੋ ਕਿਤੇ ਸਟਾਰਟ ਕਰੀਏ ਆਪਾਂ? ਕੌਣ ਰੈਡੀ ਹੈ ਪਹਿਲਾਂ ਪਰਚੀ ਚੱਕਣ ਲਈ?
ਤੇ ਜੇ ਮੈਂ ਨਾ ਗਾਉਣਾ ਆਇਆ ਤੇ ਫਿਰ ਹਾਂ,
ਇੱਕ ਸਿਰਾ ਤੋਂ ਆ ਜਾਓ ਸਾਰੇ।
ਨਹੀਂ, ਉਹ ਚਲੋ ਨਾਲ
ਆਪੇ ਭੈਣ ਜੀ ਕੋ ਸਾਥ ਦੇ ਦੂੰ ਮੇਰਾ।
ਸਾਥ ਦੇਣਗੇ ਸਾਰੇ, ਇਹ ਥੋੜੀ ਗੱਲ ਹੈ।
ਸਾਰੇ ਦੇਣਗੇ ਜੀ, ਮੈਂ ਦਊਂਗੀ ਸਾਥ ਤੁਹਾਡਾ, ਕੋਈ ਨਾ ਦਵੇ ਮੈਂ ਦੇ ਦੂੰਗੀ।
ਨਹੀਂ ਨਹੀਂ, ਸਾਰੇ ਦੇਣਗੇ ਨਾ ਵਾਲੀ।
ਠੀਕ ਹੈ ਜੀ, ਬਿਲਕੁਲ।
ਵਿੱਚੋਂ ਗੁਲਾਬ ਗੁਲਾਬ
ਲਿਆਓ ਜੀ, ਮੈਂ ਦੇਖਾਂ। ਅੱਛਾ ਜੀ, ਇਹ ਹੈਗੀ ਹੈ ਜੀ, ਕੀ ਕਹਿੰਦੇ ਹੁੰਦੇ ਇਹਨੂੰ ਆਪਾਂ, ਬੁਝਾਰਤ। ਇਹ ਬੁਝਾਰਤ ਹੈ ਜੀ, ਠੀਕ ਹੈ। ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ। ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ।
ਜੀਵ।
ਸਹੀ ਜਵਾਬ, ਇਹਦਾ ਸਹੀ ਜਵਾਬ ਜੀਭ।
ਹਾਂ, ਉਹ ਇੱਕ ਜੀਬ।
ਚਲੋ ਕੋਈ ਗੱਲ ਨਹੀਂ ਜੀ, ਫਨ ਲਈ ਹੈ।
ਕੋਈ ਨੀ, ਕੋਈ ਨੀ, ਇਹਨੇ ਵੀ ਇੱਕ ਦੂਜੇ ਦਾ ਸਾਥ ਦੇਣਾ।
ਜਿਹਨੂੰ ਵੀ ਆ ਗਿਆ, ਜਿਹਨੇ ਪਹਿਲਾਂ ਚੱਕਿਆ, ਜੇ ਪਹਿਲਾਂ ਉਹ ਜਵਾਬ ਸੋਚੂਗਾ, ਜੇ ਉਹਨੂੰ ਨਹੀਂ ਆਇਆ ਫਿਰ ਤੁਸੀਂ ਹੈਲਪ ਕਰ ਦਿਓ, ਠੀਕ ਹੈ ਜੀ। ਮੈਂ ਮੈਂ ਚੱਕਦਾ ਜੀ ਤੁਹਾਡੇ ਲਈ।
ਸਾਰੇ ਦੇ ਉਹਨਾਂ ਭੈਣ ਜੀ ਨੂੰ ਦਿੱਤਾ ਨੀ ਜਵਾਬ।
ਆ ਲਓ ਫੜੋ।
ਪੰਜਾਬੀ ਚ ਹੀ ਹੋਣਗੀਆਂ।
ਪੰਜਾਬੀ ਜੀ, ਮੈਂ ਪੰਜਾਬੀ ਲਿਖ ਕੇ ਲੈ ਕੇ ਆਈ ਹਾਂ ਜੀ ਇਹਦੇ 'ਚ। ਫਿਰ ਵੀ ਕਿਤੇ ਨਹੀਂ ਸਮਝ ਆਈ ਤਾਂ ਮੈਨੂੰ ਦੱਸ ਦਿਓ, ਹੋ ਸਕਦਾ ਕਈ ਵਾਰ ਰਾਈਟਿੰਗ ਦਾ ਨਾ ਪਤਾ ਚੱਲੇ ਮੈਨੂੰ।
ਗਿੱਧਾ ਪਾ ਦੇ, ਗਿੱਧਾ ਆਂਦੇ ਗਿੱਧਾ ਪਾ ਚਲੋ ਚਲੋ ਆਓ।
ਅੱਛਾ ਜੀ, ਅਗਲੀ ਵੀ ਬੁਝਾਰਤੀ ਆ, ਦੁਬਾਰਾ ਫਿਰ ਬੁਝਾਰਤੀ ਚੱਕ ਲਈ ਉਹਨਾਂ ਨੇ। ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ।
ਤੁਰਦਾ।
ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ। ਅੱਛਾ, ਆਂਟੀ ਪਾਉਂਦੇ ਰਹੇ ਐ।
ਹਾਏ ਭੈਣ ਜੀ, ਬਾਜ਼ਾਰ ਤੇ।
ਸਹੀ ਜਵਾਬ, Very nice aunty, very nice. ਲਿਆਓ ਜੀ, ਮੈਂ ਦੱਸੋ।
ਚੰਨ ਵੇ ਚੰਨ ਤੇ।
ਚੰਨ ਤੇ ਬੋਲੀ ਪਾਉਣੀ ਹੈ ਜੀ।
ਚੰਦ ਚੜਿਆ ਬਾਪ
ਬਾਪ ਦੇ ਵੇੜੇ ਵੀਰ ਘਰ ਪੁੱਤ ਜੰਮਿਆ।
ਚੰਨ ਚੜਿਆ ਬਾਪ ਦੇ ਵੇੜੇ,
ਵੀਰ ਘਰ ਪੁੱਤ ਜੰਮਿਆ।
ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ।
ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ।
ਕਰ ਬੋਲੀ।
ਬੋਲਣਾ ਕੁਛ?
ਆ ਫੜਿਓ।
ਲਿਆਓ ਜੀ, ਸਹੁਰੇ ਤੇ ਬੋਲੀ ਪਾਉਣੀ ਹੈ ਜੀ। ਕੁੰਡ ਨਾ ਕੱਢਿਓ ਹੁਣ, ਸਹੁਰੇ ਦੇ ਨਾਮ ਤੇ ਬੋਲੀ ਪਾ ਦਿਓ।
ਕੋਰੇ ਕੋਰੇ ਕੁੰਡੇ ਵਿੱਚ ਮਿਰਚ
ਰੱਖਦੀਆਂ ਕੋਰੇ ਕੋਰੇ ਕੁਝੇ ਮੈਂ
ਕੋਰੇ ਕੁੰਡੇ ਵਿੱਚ ਮਿਰਚ ਸਹੁਰੇ ਦੀ ਅੱਗ ਵਿੱਚ ਪਾ ਦਿੰਦੀ, ਕੁੰਡ ਕੱਢਣੇ ਨਾਲ।
ਵਿੱਚ
ਮੁਕਾ ਦਿਆਂਗੇ ਨੀ ਕੁੰਡ ਕੱਟਣੇ ਦਾ ਜਾਦੂ ਮੁਕਾ ਦਿਆਂਗੇ, ਕੁੰਡ ਕੱਢਣੇ।
ਪੰਜਾਬੀ ਟੱਪੇ।
ਪੰਜਾਬੀ ਟੱਪੇ ਕਰੋ ਸ਼ੁਰੂ ਹੁਣ ਟੱਪੇ।
ਮਤਲਬ ਭਾਵੇਂ ਭੇਟਾਂ ਦੇ ਵਿੱਚ ਬੋਲ ਲਓ, ਭਾਵੇਂ ਭਜਨ ਵਿੱਚ ਬੋਲ ਲਓ।
ਨਹੀਂ ਨਹੀਂ,
ਹੈਗੇ ਤਾਂ ਜੀ ਟੱਪੇ ਆ, ਪਰ ਤੁਹਾਨੂੰ ਜੋ ਆਉਂਦਾ ਤੁਸੀਂ ਉਹ ਗਾ ਲਓ। ਤੁਸੀਂ ਜੋ ਜੋ ਤੁਹਾਨੂੰ ਆਉਂਦਾ ਤੁਸੀਂ ਉਹ ਗਾ ਲਓ।
ਦੀ ਵਾਰੀ ਟੱਪੇ ਟੱਪਿਆਂ ਦੀ ਵਾਰੀ, ਮੈਂ ਕੁੜੀ ਅੰਮ੍ਰਿਤਸਰ ਦੀ ਟੱਪਿਆਂ ਤੋਂ ਨਾ ਹਾਰੀ, ਮੈਂ ਕੁੜੀ ਅੰਮ੍ਰਿਤਸਰ ਦੀ ਟੱਪਿਆਂ ਤੋਂ ਨਾ ਹਾਰੀ।
ਗੱਡੀ ਚੱਲਦੀ ਏ ਤਾਰਾਂ ਤੇ, ਗੱਡੀ ਚੱਲਦੀ ਏ ਤਾਰਾਂ ਤੇ, ਅੱਗੇ ਮਾਹੀਆ ਨਿੱਤ ਮਿਲਦਾ, ਹੁਣ ਮਿਲਦਾ ਕਰਾਰਾਂ ਤੇ।
ਅੱਗੇ ਮਾਹੀਆ ਨਿੱਤ ਮਿਲਦਾ, ਹੁਣ ਮਿਲਦਾ ਕਰਾਰਾਂ ਤੇ। ਗੱਡੀ ਚੱਲਦੀ ਨੂੰ ਲੁੱਕ ਲਾਵਾਂ,
ਗੱਡੀ ਚੱਲਦੀ ਨੂੰ ਲੁੱਕ ਲਾਵਾਂ, ਮਾਹੀਏ ਆਉਣਾ, ਸਿਰ ਧੋ ਕੇ ਕਲਿੱਪ ਲਾਵਾਂ।
ਅੱਜ ਮੇਰੇ ਅੱਜ ਮੇਰੇ
ਮਾਹੀਏ ਆਉਣਾ, ਸਿਰ
ਧੋ ਕੇ ਕਲਿੱਪ ਲਾਵਾਂ।
ਪਤਾ ਲੱਗ ਗਿਆ ਨਾ।
ਦਿਲ ਲੱਗ ਰਿਹਾ ਨਾ ਜੀ? ਇੰਜੋਏ ਕਰ ਰਹੇ ਆ ਸਾਰੇ? ਬਸ ਠੀਕ ਹੈ ਜੀ।
ਮਾਮੀ ਮਾਮੇ ਤੇ ਬੋਲੀ, ਮਾਮੀ ਮਾਮੇ ਤੇ ਬੋਲੀ।
ਮਾਮੀ ਮਾਮੇ।
ਮਾਮੇ ਮਾਮੀ ਤੇ ਬਸ ਫਿਰ ਹੁਣ ਕੱਢ ਦੋ ਜਾਗੋ।
ਮਾਮੀ ਮਾਮੇ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਐ। ਮਾਮਾ ਮਾਮੀ ਨੂੰ ਸਮਝਾ ਲਾ,
ਲੱਛਣ ਮਾੜੇ ਕਰਦੀ ਐ।
ਸਾਡੇ ਵਿਹੜੇ ਦੇ ਵਿੱਚ ਜਾਮਣੀ
ਜਈ ਜਾਮਣ ਤੇ ਚੜਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣੀ
ਜਾਮਣ ਤੇ ਚੜਦੀ ਐ।
ਦੋ ਬਿਸਕੁਟ ਵਿਕਣੇ ਆਏ, ਮਾਮੀ ਦਾ ਜੀ ਕਰਦਾ, ਨਾ ਲਈਏ ਨਾ ਲੈ ਕੇ ਦਈਏ, ਮਾਮੀ ਨੂੰ ਤਰਸਣ ਦੋ। ਨਾ ਲਈਏ ਨਾ ਲੈ ਕੇ ਦਈਏ, ਮਾਮੀ ਨੂੰ ਤਰਸਣ ਦੋ।
ਜਨਾਨੀ ਤੇ ਬੋਲੀ ਕਿ ਜਵਾਈ ਤੇ ਬੋਲੀ ਕੀ ਹੈ? ਜਨਾਨੀ ਤੇ।
ਜਵਾਨੀ ਜੀ, ਜਵਾਨੀ, ਜਵਾਨੀ।
ਜਵਾਨੀ ਆਈ।
ਹਾਂਜੀ।
ਜਵਾਨੀ।
ਦੋ ਜਵਾਨੀ ਦਾ ਜ਼ੋਰ ਸੀ ਵੇ
ਜ਼ਾਲਮਾ, ਪੰਜੜੀ ਵਰਗਾ
ਬੋਲ ਸੀ ਵੇ ਜ਼ਾਲਮਾ,
ਪੰਜੜੀ ਵਰਗਾ ਬੋਲ ਸੀ ਵੇ ਜ਼ਾਲਮਾ। ਵੇ ਮੇਰੀ ਟੋਰ ਵੇਖਣੀ ਦੇ ਮੁੰਡਿਆ, ਵੇ ਮੇਰੀ ਟੋਰ ਵੇਖਣੀ,
ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿਲੇ ਮਜਾਜਣ ਜਾਂਦੀ ਦਾ ਵੇ ਲੱਕ ਹਿਲੇ ਮਜਾਜਣ ਜਾਂਦੀ ਦਾ ਵੇ ਲੱਕ ਹਿਲੇ ਮਜਾਜਣ ਜਾਂਦੀ।
ਪੰਜਾਬੀ ਪੰਜਾਬੀ ਗੀਤ।
ਨਿੱਕੀ ਕਣੀ ਮੋਟਾ ਮੀਂਹ ਵੇ ਵਰੇ, ਵੀਰਾ ਵੇ ਭੈਣ ਸੁਹਾਗਣ ਤੇਰੇ ਸ਼ਗਨ।
ਕੌਣ ਸੁਹਾਗਣ ਤੇਰੇ ਸ਼ਗਨ ਕਰੇ,
ਤੇਰੇ ਸ਼ਗਨ ਕਰੇ, ਨਿੱਕੀ ਨਿੱਕੀ ਮੋਟਾ ਮੀ ਵੇ ਵਰੇ, ਮਾਤਾ ਸੁਹਾਗਣ ਤੇਰੇ ਸ਼ਗਨ ਕਰੇ,
ਕੌਣ ਤੇਰੇ ਸ਼ਗਨ ਕਰੇ।
ਨਾ ਕਰੇ ਤੇਰੇ ਆਰੇ ਕਰੇ, ਬਾਬਾ ਤੇਰਾ ਮਦੀ ਬੋਲੀ ਫੜੇ।
ਸ਼ਗਨ ਕਰੇ ਮੇਰਾ ਆਰੇ ਕਰੇ, ਨੀ ਬਾਬਾ ਤੇਰਾ ਫੜੇ, ਨਿੱਕੀ ਨਿੱਕੀ ਕੌਣੀ ਮੋਟਾ ਮੀ ਵੇ ਵਰੇ, ਭੈਣ ਸੁਹਾਗਣ ਤੇਰੇ ਸ਼ਗਨ ਕਰੇ, ਸਗਨ ਸੁਹਾਗਣ ਤੇਰੇ ਸ਼ਗਨ ਕਰੇ।
ਬਹੁਤ ਸੋਹਣੀਆਂ ਰੌਣਕਾਂ ਲਾ ਰਹੇ ਆ ਜੀ ਸਾਰੇ।
ਕੋਈ ਸੋਹਣੀ ਜਿਹੀ ਯਾਦ,
ਟ੍ਰੇਨਡ ਆ ਬੀਬੀਆਂ ਸਾਰੀਆਂ ਹੋਇਆ ਨਾ ਬਹੁਤ।
ਇਹੀ ਹੈ ਨਾ ਬੀਬੀਆਂ ਦੀ ਸੱਥ।
ਕੋਈ ਸੋਹਣੀ ਜੀ ਯਾਦ, ਕੋਈ ਸੋਹਣੀ ਜੀ ਯਾਦ।
ਹਾਂਜੀ, ਦੱਸ ਦਿਓ ਜੀ ਕੋਈ ਸੋਹਣੀ ਗੱਲ, ਕੋਈ ਸੋਹਣੀ ਯਾਦ।
ਸੋਹਣੀ ਜੀ, ਸੋਹਣੀ ਯਾਦ।
ਤੁਹਾਡੀ ਤੁਹਾਡੀ ਕੋਈ ਅੱਛੀ ਜਿਹੜਾ ਪਲ ਬੀਤਿਆ ਜਾਂ ਕਿੱਥੇ ਤੁਸੀਂ ਗਏ ਤੁਹਾਨੂੰ ਅੱਛਾ ਲੱਗਿਆ ਕੁਝ ਵੀ?
ਹਾਂ,
ਹੁਣ ਵੀ ਯਾਦ ਕਰਕੇ ਖੁਸ਼ੀ ਮਿਲਦੀ ਆ ਤੁਹਾਨੂੰ?
ਹਾਂ, ਕੋਈ ਸੋਹਣੀਆਂ ਹੀ ਮਹਾਰਾਜ ਨੇ ਸਾਰੀਆਂ ਸੋਹਣੀਆਂ ਦਿੱਤੀਆਂ।
ਗੱਲਾਂ ਸਭ ਸੋਹਣੀਆਂ, ਗੱਲਾਂ ਉਹ ਜਿਹੜੀਆਂ ਅੱਗੇ ਸੋਹਣੀਆਂ ਦੱਸਤੀਆਂ।
ਆਹੋ,
ਹੋਰ ਚੱਕ ਲਓ ਫਿਰ, ਹੋਰ ਚੱਕ ਲਓ।
ਹੋਰ ਚੱਕ ਲਓ, ਆਹੋ ਵਿੱਚ ਹੋਰ ਚੱਕੋ।
ਹੁਣ ਗਿੱਧਾ ਬੋਲੀਆਂ ਦਾ ਮਾਹੌਲ ਹੋ ਗਿਆ ਨਾ, ਹੁਣ ਉਹਨਾਂ ਨੂੰ ਹੋਣਾ ਵੀ ਕੋਈ ਨਾ ਕੋਈ ਉਦਾਂ ਦਾ ਹੀ ਆਵੇ ਤੇ ਇਕੱਠੇ ਬਹਿ ਕੇ ਗਾਈਏ ਆਪਾਂ।
ਆਹੋ, ਨਹੀਂ ਉਦਾਂ ਦਾ ਹੀ।
ਪੰਜਾਬੀ ਗੀਤ ਘੋੜੀ ਤੇ ਸੁਹਾਗ।
ਹਾਂ, ਚਲੋ ਬੋਲੋ ਫਿਰ ਪੰਜਾਬੀ ਗੀਤ।
ਹਾਂ, ਫੇਰ ਆ ਗਿਆ।
ਕਾਨਾਂ ਤੇ ਪੈਨੇ ਮੇਰਾ ਨਿੱਕਾ ਜਿਹਾ ਵੀਰ, ਕੌਡੀ ਸਵਰੇ ਪੱਬ ਮਹਿਲਾਂ ਦੇ ਹੇਠ ਤੂੰ ਕਿਉਂ ਹੋਈ ਪੱਬ ਐਡੀ ਦਲਗੀਰ, ਪਾ ਦੀਆਂ ਚਿੱਠੀਆਂ ਮਗਾ ਦੀਆਂ ਵੀਰ, ਆਸੂ ਕਤੇ ਨੌਕਰ ਕਰ ਆਉਣਗੇ। ਵਰਦੀ ਤੇ ਪੈਨੇ ਮੇਰਾ ਨਿੱਕਾ ਜਿਹਾ ਵੀਰ, ਬਟਨ ਸਿਵਰੇ ਪੱਬ ਮਹਿਲਾਂ ਦੇ ਹੇਠ ਤੂੰ ਕਿਉਂ ਹੋਈ ਪੱਬ ਐਡੀ ਦਲਗੀਰ, ਪਾ ਦੀਆਂ ਚਿੱਠੀਆਂ ਮਗਾ ਦੀਆਂ ਵੀਰ, ਆਸੂ ਕਤੇ ਨੌਕਰ ਕਰ ਆਉਣਗੇ।
ਅੱਛਾ, ਇਹ ਹੈਗਾ ਕਿ ਕੁਝ ਵੀ ਨਹੀਂ ਕਰਨਾ ਪਰ ਆਪਾਂ ਕਰਾਉਣਾ ਹੈ, ਤੁਸੀਂ ਹੋਰ ਚੱਕੋ।
ਨਹੀਂ, ਫਿਰ ਤਾਂ ਵੀ ਗਲਤ ਗੱਲ ਹੋ ਜਾਂਦੀ।
ਨਹੀਂ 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 ਨਹੀਂ।
ਹੁਣ ਮੇਰੇ
ਮੈਨੂੰ ਲੱਗਦਾ ਤੁਹਾਡੇ ਇਰਾਦੇ ਹੈ ਨਹੀਂ ਸੀ ਕਰਨ ਦੇ ਹਨਾ, ਤਾਂ ਹੀ ਆਈ ਗਿਆ ਤੁਹਾਨੂੰ। ਕੋਈ ਨਹੀਂ, ਹਾਂ ਕੋਈ ਗੱਲ ਨਹੀਂ ਜੀ। ਹੋਰ ਟੋਕਰੀ।
ਉਹਨਾਂ ਨੂੰ ਬੋਲੀ
ਹਾਂ।
ਜੇ ਮੁੰਡਿਆ ਵੇ ਮੈਥੋਂ ਗੋਹਾ ਸਟਾਉਣਾ, ਟੋਕਰੀ ਲੈ ਦੇ ਤਾਰਾਂ ਦੀ, ਮੈਂ ਤੇ ਧੀ ਵੱਡਿਆਂ ਸਰਦਾਰਾਂ ਦੀ, ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ, ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ।
ਸਹੁਰੇ ਤੇ ਬੋਲੀਏ ਪਾ ਲਈ ਆਪਾਂ ਹੁਣ, ਸੱਸ ਸੁੱਸ ਲੱਭੋ ਵਿੱਚ, ਉਹ ਤਾਂ ਆਪਾਂ ਪਾ ਲਈ। ਸੱਸ ਹੋਊਗੀ, ਨਣਦ ਹੋਊਗੀ।
ਜਿਹੜੀ ਪੂਰੀ ਬੰਦ ਜੀ ਉਹ ਕੱਢੋ ਨਾ। ਆ ਇੱਧਰ ਜੇ ਆ ਵਾਲੀ ਆ ਆ ਆ ਆ ਆ ਕੱਢੋ।
ਸੋਹਣੀ ਬੋਲੀ ਪਾਉਣੀ।
ਮਾਤਾ ਤੇ ਉਹ ਚੁੱਕਾਂਗੇ, ਅਸੀਂ ਵੀ ਕੁੱਟਾਂਗੇ।
ਬੇਬੇ ਤੇ ਬੋਲੀ।
ਬੇਬੇ ਤੇ, ਮਾਂ ਤੇ, ਮਾਂ ਤੇ ਪਾ ਲਓ।
ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ?
ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ? ਛਾਵਾਂ ਛਾਵਾਂ ਕੌਣ ਕਰੇ? ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ?
ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ?
ਮਾਵਾਂ ਧੀਆਂ ਕੱਤਣ ਲੱਗੀਆਂ ਮੁੰਡੇ ਨਾਲ ਗੁੱਟਾ ਜੋੜ ਕੇ, ਹੁਣ ਕਿਉਂ
ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ।
ਮਨ ਤੇ ਬੋਲੀ।
ਮਨ ਤੇ ਬੋਲੀ।
ਮਨ ਤੇ ਜੀ।
ਹੱਸ ਵੇਖਣਾ
ਕਦੇ ਖੇਡ ਵੇ ਮਨਾ, ਕਦੇ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ,
ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ।
ਪਾ ਲਓ ਪਾ ਲਓ।
ਕਿਤੇ ਖੇਡ ਵੇ ਮਨਾ, ਕਿਸ ਬੁੱਲੜ ਜੇ
ਮਿਕਸ ਕਰ ਗਿਆ ਆਂਟੀ, ਦੋ ਬੋਲੀਆਂ ਇਕੱਠੀਆਂ ਕਰ। ਹਾਂ, ਹੱਸ ਲੋ ਨੀ ਕੁੜੀਓ,
ਖੇਡ ਲੋ ਨੀ ਕੁੜੀਓ, ਹੱਸਣਾ
ਖੇਡਣਾ ਰਹਿ ਜਾਊਗਾ ਨੀ ਕੋਈ ਬੁੱਲੜ ਜਿਹਾ ਜੱਟ ਲੈ ਜਾਊਗਾ ਨੀ ਕੋਈ ਬੁੱਲੜ ਜਿਹਾ ਜੱਟ ਲੈ ਜਾਊ।
ਦੇ ਚਾਰ ਚੁਫੇਰੇ ਕੁੰਡਾ ਮੇਰਾ ਕਿਨੇ ਖੜਕਾਇਆ, ਕੁੰਡਾ ਮੇਰਾ ਕਿਨੇ ਖੜਕਾਇਆ, ਪੁੱਛ ਪੁੱਛਨੀਆਂ ਡੋਲੇ ਦੀ ਮਾਂ ਕੋਲੋਂ, ਡੋਲੇ ਦੀ ਮਾਂ ਕੋਲੋਂ, ਪੁੱਤਰ ਤੇਰਾ ਅਜੇ ਵੀ ਨਾ ਆਇਆ, ਪੁੱਤਰ ਤੇਰਾ ਅਜੇ ਵੀ ਨਾ ਆਇਆ, ਇੱਕ ਮੇਰਾ ਪੁੱਤਰ ਪਰਦੇਸੀ, ਪੁੱਤਰ ਪਰਦੇਸੀ, ਦੂਜਾ ਇਸ ਨੂੰ ਨੇ ਸਤਾਇਆ,
ਹਈ ਸ਼ਾਵਾ। ਹਈ ਸ਼ਾਵਾ। ਹਈ ਸ਼ਾਵਾ। ਹਈ ਸ਼ਾਵਾ।
ਹਾਏ ਸ਼ਾਵਾ।
ਦੂਜਾ ਇਸ ਨੂੰ ਨੇ ਸਤਾਇਆ।
ਹਾਏ ਸ਼ਾਵਾ।
ਤੀਜਾ ਚੰਨ ਬਦਲਾਂ ਚੋਂ ਆਇਆ।
ਹਾਏ ਸ਼ਾਵਾ।
ਤੀਜਾ ਚੰਨ ਬਦਲਾਂ ਚੋਂ ਆਇਆ।
ਹਾਏ ਸ਼ਾਵਾ।
ਪੁੱਛਨੀਆਂ ਡੋਲੇ ਦੀ ਭਾਬੀ ਕੋਲੋਂ, ਡੋਲੇ ਦੀ ਭਾਬੀ ਕੋਲੋਂ, ਦੇਵਰ ਤੇਰਾ ਅਜੇ ਵੀ ਨਾ ਆਇਆ।
ਹਾਏ ਸ਼ਾਵਾ।
ਦੇਵਰ ਤੇਰਾ ਅਜੇ ਵੀ ਨਾ ਆਇਆ।
ਹਾਏ ਸ਼ਾਵਾ।
ਇੱਕ ਮੇਰਾ ਦੇਵਰ ਪਰਦੇਸੀ, ਦੇਵਰ ਪਰਦੇਸੀ, ਦੂਜਾ ਇਸ ਦਰਾਣੀ ਨੇ ਸਤਾਇਆ।
ਹਾਏ ਸ਼ਾਵਾ।
ਦੂਜਾ ਇਸ ਦਰਾਣੀ ਨੇ ਸਤਾਇਆ।
ਹਾਏ ਸ਼ਾਵਾ।
ਤੀਜਾ ਚੰਨ ਬਦਲਾਂ ਚੋਂ ਆਇਆ।
ਹਾਏ ਸ਼ਾਵਾ।
ਤੀਜਾ ਚੰਨ ਬਦਲਾਂ ਚੋਂ ਆਇਆ। ਪੁੱਛਨੀਆਂ ਬੰਨੇ ਨੀ ਬਨੇਰੇ, ਚਾਰ ਚੁਫੇਰੇ, ਕੁੰਡਾ ਮੇਰਾ ਕਿਨੇ ਖੜਕਾਇਆ। ਕੁੰਡਾ ਮੇਰਾ ਕਿਨੇ ਖੜਕਾਇਆ। ਪੁੱਛਨੀਆਂ ਡੋਲੇ ਦੀ ਭੈਣ ਕੋਲੋਂ, ਡੋਲੇ ਦੀ ਭੈਣ ਕੋਲੋਂ, ਵੀਰ ਤੇਰਾ ਅਜੇ ਵੀ ਨਾ ਆਇਆ।
ਹਾਏ ਸ਼ਾਵਾ।
ਵੀਰ ਤੇਰਾ ਅਜੇ ਵੀ ਨਾ ਆਇਆ।
ਹਾਏ ਸ਼ਾਵਾ।
ਇੱਕ ਮੇਰਾ ਵੀਰ ਪਰਦੇਸੀ, ਵੀਰ ਪਰਦੇਸੀ, ਦੂਜਾ ਇਸ ਭਾਬੋ ਨੇ ਸਤਾਇਆ। ਦੂਜਾ ਇਸ ਭਾਬੋ ਨੇ ਸਤਾਇਆ। ਤੀਜਾ ਚੰਨ ਬਦਲਾਂ ਚੋਂ ਆਇਆ। ਤੀਜਾ ਚੰਨ ਬਦਲਾਂ ਚੋਂ ਆਇਆ।
ਮਾਰੀਏ ਛੜੇ ਦੀ ਇੱਕ ਵਿੱਚ ਦੀ,
ਬੋਲੀ ਮਾਰੀਏ ਛੜੇ ਦੀ,
ਇੱਕ ਵਿੱਚ ਦੀ,
ਬੋਲੀ ਮਾਰੀਏ ਛੜੇ ਦੀ।
ਛੜਾ ਛੜਾ ਨਾ
ਕਰਿਆ ਕਰਨੀ, ਵੇਖ ਛੜੇ ਨਾ ਲਾ ਕੇ ਨੀ ਪਹਿਲੋਂ ਛੜੇ ਤੇਰੇ ਭਾਂਡੇ।
ਪਾ ਦੋ ਪਾ ਦੋ।
ਸਾਡੀ ਗਲੀ ਇੱਕ ਛੜਾ ਸੀ ਰਹਿੰਦਾ, ਕੁੜੀਆਂ ਦਾ ਬੜਾ ਸ਼ਿਕਾਰੀ ਨੀ। ਇੱਕ ਦਿਨ ਮੇਥੋਂ ਦਾਲ ਲੈ ਗਿਆ, ਇੱਕ ਦਿਨ ਮੇਥੋਂ ਦਾਲ ਲੈ ਗਿਆ, ਕਹਿੰਦਾ ਬੜੀ ਕਰਾਰੀ ਨੀ। ਚੰਦਰੇ ਨੇ
ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ।
ਚੰਦਰੇ ਨੇ ਹੋਰ ਮੰਗ ਲਈ,
ਮੈਂ ਵੀ ਕੜਛੀ ਬੁੱਲ੍ਹਾਂ ਤੇ ਮਾਰੀ।
ਚੰਦਰੇ ਨੇ ਹੋਰ ਮੰਗ
ਹਾਂਜੀ, ਬੋਲੋ।
ਸੱਸ ਮੇਰੀ ਨੇ ਭਾਂਡੇ ਵੰਡੇ, ਸੱਸ ਮੇਰੀ ਨੇ ਭਾਂਡੇ ਵੰਡੇ, ਮੈਨੂੰ ਆਈ ਕੜਛੀ, ਮੈਂ ਮੱਛੀ ਵਾਂਗੂ ਤੜਫੀ। ਸੁਣੋ ਨੀ ਦੁਨੀਆ ਵਾਲਿਓ, ਮੈਂ ਹੋਵੇ ਦੁਨੀਆ ਵਾਲਿਓ, ਮੈਂ ਮੱਛੀ ਵਾਂਗੂ ਤੜਫੀ। ਕੋਠਾ ਪਾ ਲਿਆਈ ਛੜਿਆਂ ਮਹੱਲੇ
ਢੋਲਾ ਤੈਨੂੰ ਸਬਰ ਪਵੇ।
ਕੋਠਾ ਪਾ ਲਿਆਈ ਛੜੀ ਤੇ,
ਵੇ ਢੋਲਾ ਤੈਨੂੰ ਸਬਰ ਪਵੇ।
ਕਿਸੇ ਨੂੰ ਖਾਈ ਜਾਂਦਾ ਫੀਮ ਤੇ ਜਰਦਾ,
ਕਿਸੇ ਨੂੰ ਖਾਈ ਜਾਂਦਾ
ਗਮ ਸਾਨੂੰ ਵਿੱਚੋਂ ਵਿੱਚ ਹੋਏ,
ਸਾਨੂੰ ਵਿੱਚੋਂ ਵਿੱਚ
ਖਾਈ ਜਾਂਦਾ ਸੱਜਣਾ
ਦਾ ਗਮ, ਸਾਨੂੰ ਵਿੱਚੋਂ ਵਿੱਚ ਹੋਏ,
ਸਾਨੂੰ ਵਿੱਚੋਂ ਵਿੱਚ ਖਾਈ ਜਾਂਦਾ ਸੱਜਣਾ ਦਾ
ਗਮ, ਸਾਨੂੰ
ਵਿੱਚੋਂ ਵਿੱਚ ਸਾਨੂੰ।
ਹੋਏ।
ਕੱਢੋ ਕੱਢੋ ਜੀ, ਗਿੱਧਾ ਬਾਹਰ ਕੱਢੋ ਆਪਣਾ।
ਪੇੜੇ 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 ਗੁਰੂ ਨਾਨਕ ਆਇਆ ਗਾਗਰ ਵੱਜਦੀ ਡੇਰੇ, ਗੁਰੂ ਨਾਨਕ ਆਇਆ ਗਾਗਰ ਵੱਜਦੀ ਡੇਰੇ, ਗੁਰੂ ਨਾਨਕ ਆਇਆ। ਪੇੜੇ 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 ਸੱਸੇ ਨੀ ਸਾਨੂੰ ਨੱਚ ਲੈਣ ਦੇ,
ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਸਾਨੂੰ ਨੱਚ ਲੈਣ ਦੇ।
ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਸਾਨੂੰ ਨੱਚ ਲੈਣ ਦੇ।
ਆਵੇ ਨਾਜਰਾ ਜਾਵੇ ਨਾਜਰਾ, ਬੋਤਾ ਬੰਦਰ ਵਾਜੇ, ਬਈ ਬੋਤੇ ਤੇਰੇ ਨੂੰ ਕਾਹਦਾ ਟੋਕਰਾ,
ਨੇ ਤੈਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ
ਨਿਮਟ ਕੱਟਦੀ ਦੀ,
ਸੁਣੀ ਦਰਵਾਜ਼ੇ ਨਿਮਟ ਕੱਟਦੀ ਦੀ, ਗੂੰਜ ਸੁਣੀ ਦਰਵਾਜ਼ੇ
ਨਿਮਟ ਕੱਟਦੀ ਦੀ।
ਕੋਈ ਨੀ, ਤੁਸੀਂ ਆਪਣੀਆਂ ਪਾ ਲਓ ਜੀ ਬੋਲੀਆਂ। ਆਪਣੇ ਹੋ ਗਿਆ ਜੀ ਰੱਜ?
ਹਾਂਜੀ, ਹੋ ਗਿਆ।
ਪੱਕਾ?
ਨਾ, ਪੱਕਾ ਹੋ ਗਿਆ।
ਹੋਰ ਪਾਉਣੀਆਂ ਕਿਸੇ ਨੇ ਗੀਤ ਗਾਉਣਾ?
ਆ ਕੇ ਦੀ ਰਾਗੀ ਤੇ ਪਾ ਲਓ। ਨਹੀਂ ਨਹੀਂ,
ਬਹੁਤ ਸਲਾਈਆਂ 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 ਹੁਣ ਅਸੀਂ ਤੁਰ ਚੱਲੀਆਂ, ਬਹੁਤ ਬੋਲੀਆਂ ਪਾਈਆਂ ਹੁਣ ਅਸੀਂ ਤੁਰ ਚੱਲੀਆਂ, ਬਹੁਤ ਬੋਲੀਆਂ ਪਾਈਆਂ ਨੀ ਹੁਣ ਅਸੀਂ ਤੁਰ ਚੱਲੀਆਂ, ਲਾਈਆਂ ਨੀ ਹੁਣ ਅਸੀਂ ਤੁਰ ਚੱਲੀਆਂ,
ਬਹੁਤ ਰੌਣਕਾਂ
ਬਹੁਤ ਰੌਣਕਾਂ
ਲਾਈਆਂ ਨੀ ਹੁਣ ਅਸੀਂ ਤੁਰ ਚੱਲੀਆਂ।
ਬੋਲੀਆਂ ਪਾ ਚੱਲੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਬੋਲੀਆਂ ਪਾ ਚੱਲੀਆਂ,
ਵੱਡਿਆਂ ਘਰਾਂ ਦੀਆਂ ਜਾਈਆਂ ਰੌਣਕਾਂ ਲਾ ਚੱਲੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਰੌਣਕਾਂ ਲਾ ਚੱਲੀਆਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਲਵਲੀਨ ਕੌਰ ਫਤਿਹਗੜ੍ਹ ਚੂੜੀਆਂ ਤੋਂ, ਡਿਸਟ੍ਰਿਕਟ ਸਾਡਾ ਗੁਰਦਾਸਪੁਰ ਪੈਂਦਾ। ਵੈਸੇ ਅੰਮ੍ਰਿਤਸਰ ਵੀ ਸਾਡਾ ਨਜ਼ਦੀਕ ਹੈ, ਸਾਨੂੰ ਅੰਮ੍ਰਿਤਸਰ ਤੇ ਗੁਰਦਾਸਪੁਰ ਤਕਰੀਬਨ ਬਰਾਬਰ ਬਰਾਬਰ। ਇੱਥੇ ਮੇਰੀਆਂ ਦੋ ਬੇਟੀਆਂ ਨੇ, ਉਹਨਾਂ ਕੋਲ ਮੈਂ ਤੀਸਰੀ ਚੌਥੀ ਵਾਰ ਆ ਚੁੱਕੀ ਹਾਂ। ਮੈਨੂੰ ਬਹੁਤ ਵਧੀਆ ਇੱਥੋਂ ਦਾ ਸਭ ਤੋਂ ਜ਼ਿਆਦਾ ਐਟਮੋਸਫੀਅਰ ਵਧੀਆ ਲੱਗਾ ਤੇ ਉੱਥੇ ਜਿਹੜਾ ਸਿਰਫ ਜ਼ਿਆਦਾ ਡਸਟ ਆ, ਉਹਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਬਾਕੀ ਸਾਨੂੰ ਆਪਣਾ ਦੇਸ਼ ਤੇ ਆਪਣਾ ਦੇਸ਼ ਹੀ ਹੈ।
ਉਹ ਤਾਂ ਯਾਦ ਆਉਂਦਾ।
ਹਾਂ, ਉਹ ਤਾਂ ਜ਼ਿਆਦਾ ਹੁੰਦਾ। ਬਾਕੀ ਇਹ ਵੀ ਸਾਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਸਾਡੇ ਬੱਚੇ ਇੱਥੇ ਨੇ, ਇਸ ਕਰਕੇ ਸਾਨੂੰ ਬਹੁਤ ਵਧੀਆ।
ਸਿਹਤਾਂ ਕਿਵੇਂ ਕਿਵੇਂ ਆ ਜੀ ਇੱਥੇ? ਵਧੀਆ?
ਸਿਹਤਾਂ ਠੀਕ ਹੈ ਜੀ, ਮਤਲਬ ਕਿਉਂਕਿ ਇੱਥੇ ਜਦੋਂ ਖਾਣ ਪੀਣ, ਪੌਣ ਪਾਣੀ, ਇਹ ਸਭ ਕੁਝ ਠੀਕ ਆ ਤੇ ਫਿਰ ਤੁਸੀਂ ਸਮਝੋ ਵੀ ਸਿਹਤ
ਠੀਕ ਹੈ। ਆਪੇ ਫਰਕ ਪੈਣਾ ਹੈ।
ਅਸੀਂ ਜੀ ਗੇਮ ਖੇਲਦੇ ਸੀ, ਤੁਸੀਂ ਚਲੋ ਬਾਅਦ ਚ ਆ ਕੇ ਸਾਨੂੰ ਜੁਆਇਨ ਕਰਿਆ ਆ। ਇੰਟਰੋਡਕਸ਼ਨ ਆਪਣੀ ਹੋ ਗਈ, ਹੁਣ ਤੁਸੀਂ ਇਹਦੇ ਚ ਇੱਕ ਪਰਚੀ ਚੱਕੋ, ਦੇਖੋ ਤੁਹਾਡੇ ਹਿੱਸੇ ਕੀ ਆਉਂਦਾ ਆ। ਬੋਲੀ ਆਉਂਦੀ ਆ, ਘੋੜੀ ਆਉਂਦੀ ਆ, ਸੁਹਾਗ ਆਉਂਦਾ, ਕੀ ਆਉਂਦਾ ਹੈ? ਹਾਂਜੀ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ। ਨੀ ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਕੋਈ, ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਕੋਈ, ਟੁੱਟਦੀ ਏ ਕਹਿਰਾਂ ਦੇ ਨਾਲ। ਨੀ ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇਹ ਸੀ ਜੀ ਅੱਜ ਦੀ ਵੀਡੀਓ, ਕੀਤੀਆਂ ਇਹਨਾਂ ਨਾਲ ਗੱਲਾਂ ਬਾਤਾਂ, ਬਹੁਤ ਸੋਹਣੀਆਂ ਇਹਨਾਂ ਨੇ ਰੌਣਕਾਂ ਲਾਈਆਂ। ਉਮੀਦ ਕਰਦੇ ਹਾਂ ਤੁਹਾਨੂੰ ਵੀ ਵਧੀਆ ਲੱਗੇਗੀ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਜਦ ਤੱਕ ਰੱਬ ਰਾਖਾ।